ਨਾਲ ਕੰਮ ਕਰੂੰਗਾ। ਤੁਸੀਂ ਆਪਣੇ ਭਰਾ ਦਾ, ਆਪਣੇ ਪੁੱਤ ਦਾ, ਆਪਣੇ ਭਤੀਜੇ ਦਾ, ਆਪਣੇ ਭਾਂਜੇ ਦਾ ਤੁਸੀਂ ਹੌਸਲਾ ਵਧਾਇਆ ਤੇ ਮੈਂ ਇਸੇ ਕਰਕੇ ਅੱਜ ਆ ਗਰਮੀ, ਮੈਨੂੰ ਗਰਮੀ ਨਹੀਂ ਲੱਗਦੀ, ਕਿਉਂਕਿ ਤੁਸੀਂ ਇੰਨੀ ਗਰਮੀ 'ਚ ਖੜੇ ਹੋ ਕੇ ਵੋਟਾਂ ਪਾਈਆਂ ਔਰ ਇੰਨੀਆਂ ਜ਼ਿਆਦਾ ਵੋਟਾਂ ਪਾਈਆਂ ਕਿ ਸਾਰਿਆਂ ਦੇ ਮੂੰਹ ਬੰਦ ਹੋ ਗਏ ਜਿਹੜੇ ਆਪਾਂ ਨੂੰ ਜਾਣਦੇ ਸੀ। ਤੇ ਮੈਂ ਵਾਅਦੇ ਕੀਤੇ ਸੀ, ਮੈਂ ਜੋ ਮੈਂ ਜੋ ਕਰ ਸਕਦਾ ਮੈਂ ਉਹੀ ਕਹਿਣਾ ਹੁੰਦਾ। ਜ਼ਿੰਦਗੀ ਦਾ ਮੇਰਾ ਅਸੂਲ ਹੈ, ਜੋ ਮੈਂ ਨਹੀਂ ਕਰ ਸਕਦਾ ਮੈਂ ਕਹਿੰਦੀ ਨਹੀਂ। ਐਵੇਂ ਕਿਉਂ ਮਾਰੀਏ ਸ਼ੇਖੀਆਂ? ਮੈਂ ਕਰ ਸਕਦਾ ਉਹ ਕਿਉਂ ਉਹ ਮੈਂ ਉਹਨਾਂ ਉਹ ਵੀ ਕਹਿ ਦਿੰਦਾ ਕਿ ਮੈਂ ਆਹ ਕਰ ਸਕਦਾ, ਉਹਨੂੰ ਕਰਾਉਣ ਵਾਸਤੇ। ਸੋ ਹੁਣ ਅੱਜ ਮੈਂ ਚੱਲਿਆ ਆਦਮਪੁਰ, ਕਿਉਂਕਿ ਮੈਂ ਉੱਥੇ ਕਹਿ ਕੇ ਆਇਆ ਸੀ ਸੜਕ ਬਣਾਉਣੀ ਹੈ। ਅੱਜ ਪਹਿਲਾ ਦਿਨ ਹੈ, ਹਜੇ ਸਹੁੰ ਨਹੀਂ ਚੱਕੀ ਆਪਣੇ ਐਮਪੀ ਨੇ, ਪਰ ਸੜਕ ਬਣਨੀ ਹੈ ਚਾਲੂ। ਤੁਹਾਡੇ ਪਿੰਡਾਂ ਵਾਸਤੇ, ਤੁਹਾਡੇ ਸ਼ਹਿਰਾਂ ਵਾਸਤੇ, ਤੁਹਾਡੇ ਵਾਸਤੇ ਮੈਂ ਵਾਅਦਾ ਕਰਦਾ ਨੌਕਰੀਆਂ ਮਿਲਣਗੀਆਂ। ਤੁਹਾਡੇ ਘਰੇ ਚਿੱਠੀਆਂ ਆਉਣਗੀਆਂ ਸਰਕਾਰ ਦੀਆਂ ਕਿ ਆਪਣੇ ਬੱਚੇ ਨੂੰ ਭੇਜੋ, ਉਹਨੂੰ ਨੌਕਰੀ ਤੇ ਰੱਖਣਾ ਹੈ। ਕਿਸੇ ਨੂੰ ਸਿਫਾਰਿਸ਼ ਦੀ ਜਾਂ ਪੈਸੇ ਦੀ, ਇਸ ਗੱਲੋਂ ਤੁਸੀਂ ਫਿਕਰ ਨਾ ਕਰੋ ਕਿ ਮੁੰਡੇ ਦੇ ਨੰਬਰ ਤਾਂ ਬਹੁਤ ਆ ਗਏ ਪਰ ਕੋਈ ਸਿਫਾਰਿਸ਼ ਨਹੀਂ ਸੀ ਤਾਂ ਨੌਕਰੀ ਨਹੀਂ ਮਿਲੀ। ਐਮਐਲਏ ਦਾ ਮੁੰਡਾ ਵੀ ਹੋਵੇ, ਨੰਬਰ ਘੱਟ ਆਏ ਨੇ ਤਾਂ ਘੱਟ ਆਏ ਨਹੀਂ ਰਹੂਗਾ। ਜੇ ਕਿਸੇ ਗਰੀਬ ਦੇ ਨੰਬਰ ਵੱਧ ਆਏ ਨੇ, ਉਹ ਐਮਐਲਏ ਦੇ ਮੁੰਡੇ ਤੋਂ ਉੱਪਰ ਹੋਊਗਾ, ਉਹ ਨਹੀਂ ਰੱਖਦਾ। ਇਹ ਮੈਂ ਵਾਅਦਾ ਕਰਦਾ ਤੁਹਾਡੇ ਨਾਲ, ਇਹ ਹੋਣ ਨਹੀਂ ਦਊਂਗਾ ਮੈਂ ਗਲਤ ਜਿਹੜੇ ਫੈਸਲੇ ਨੇ। ਤੁਸੀਂ ਰਸੋਈ ਚਲਾਉਣੀ ਹੋ, ਮਾਂ ਭੈਣਾਂ ਖੜੀਆਂ ਨੇ, ਕਿੰਨੀ ਮਹਿੰਗੀ ਰਸੋਈ ਹੋ ਗਈ, ਹਲਦੀ ਤੋਂ ਲੈ ਕੇ ਕਿਸ ਲੈਵਲ ਤੱਕ ਭਾਅ ਵੱਧ ਗਏ, ਕਿੰਨਾ ਚਲਾਉਣਾ ਔਖਾ ਹੋ ਗਿਆ ਚੁੱਲ੍ਹਾ। ਤੇ ਮੈਂ ਵਾਅਦਾ ਕੀਤਾ ਤੁਹਾਡੇ ਨਾਲ ਕਿ ਚਲੋ ਦੋ ਦੋ ਹਜ਼ਾਰ, ਕਿਸੇ ਦਾ ਪੰਦਰਾਂ ਸੌ, ਕਿਸੇ ਦਾ ਤਿੰਨ ਹਜ਼ਾਰ, ਚਾਰ ਹਜ਼ਾਰ ਤੱਕ ਬਿਜਲੀ ਮਾਫ ਕਰੋ। ਬਿਜਲੀ ਦੇ ਬਿੱਲ ਵਾਲਾ ਪੈਸਾ ਤਾਂ ਤੁਹਾਨੂੰ ਬਚਣ ਲੱਗ ਗਿਆ, ਜ਼ੀਰੋ ਬਿੱਲ ਆਉਂਦਾ ਹੈ, ਐਂ ਆਊਗਾ ਇਹ। ਇਹ ਵੀ ਨਹੀਂ ਹੈਗਾ ਫਲਾਨੀਆਂ ਵੋਟਾਂ ਤੱਕ ਨਾ, ਅਸੀਂ ਤਾਂ ਆਉਣ ਸਾਰ ਕੀਤਾ, ਐਂ ਬਿਜਲੀ ਦਾ ਬਿੱਲ ਜ਼ੀਰੋ ਆਊਗਾ। ਹੋਰ ਘਰ ਵੀ ਵਧਾਵਾਂਗੇ ਬਿਜਲੀ ਜ਼ੀਰੋ ਵਾਲੇ ਬਿੱਲ 'ਚ, ਕੋਈ ਤੁਹਾਨੂੰ ਦਿੱਕਤ ਨਹੀਂ, ਕੋਈ ਕਿਸੇ ਕਿਸਮ ਦੀ ਆਉਣ ਦੇਣੀ। ਫਿਰ ਰੋਜ਼ਗਾਰ ਹੋ ਗਿਆ, ਬਿਜਲੀ ਹੋ ਗਈ, ਫਿਰ ਆ ਗਈ ਜੀ ਇਲਾਜ। ਤੁਹਾਡੇ ਜਦ ਤੁਸੀਂ ਘਰੋਂ ਨਿਕਲੋ, ਸੱਜੇ ਪਾਸੇ ਜਾਂ ਖੱਬੇ ਪਾਸੇ ਪੰਜਾਹ ਸੌ ਮੀਟਰ ਤੇ ਇੱਕ ਆਮ ਆਦਮੀ ਕਲੀਨਿਕ ਹੋਵੇ, ਤੁਸੀਂ ਉੱਥੇ ਜਾਓ, ਕੋਈ ਬਿਮਾਰੀ, ਇਕਤਾਲੀ ਕਿਸਮ ਦੇ ਤਾਂ ਟੈਸਟ ਨੇ, ਜੋ ਤੁਹਾਨੂੰ ਰੱਬ ਨਾ ਕਰੇ ਕੋਈ ਬਿਮਾਰੀ ਇਸ ਲੰਮਾ ਦੀ ਹੋ ਗਈ ਹੈ, ਇੱਕਦਮ ਫ੍ਰੀ ਇਲਾਜ, ਕਿਤੇ ਨਹੀਂ ਜਾਣਾ ਪੈਣਾ। ਤੁਹਾਡੇ ਟੈਸਟ ਦੀ ਰਿਪੋਰਟ ਵੀ ਤੁਹਾਡੇ ਘਰੇ ਆ ਜਾਊਗੀ ਵੀ ਆਹ ਇੱਥੋਂ ਦਵਾਈ ਲੈਣੀ ਆ, ਉਹ ਵੀ ਫ੍ਰੀ ਹੋਊਗੀ। ਇਹ ਸਰਕਾਰਾਂ ਦਾ ਫਰਜ਼ ਹੈ, ਅਸੀਂ ਤੁਹਾਡਾ ਵਾਅਦਾ ਕੀਤਾ ਹੋਊਗਾ। ਫੇਰ ਆ ਜਾਈਏ ਆਪਾਂ ਪੜ੍ਹਾਈ ਤੇ। ਆ ਜਿਹੜੇ ਬੱਚੇ ਚੱਕੀ ਬੈਠੇ ਆ, ਇਹਨਾਂ ਨੂੰ ਪੜ੍ਹਾਈਏ। ਜੇ ਇਹ ਪੜ੍ਹ ਗਏ ਨਾ, ਇਹ ਗਰੀਬੀਆਂ ਚੱਕ ਦੇਣਗੇ ਆਪਣੀਆਂ। ਜਦੋਂ ਗਰੀਬ ਦਾ ਬੱਚਾ ਪੜ੍ਹ ਕੇ ਡੀਸੀ ਲੱਗ ਜੇ, ਜਦੋਂ ਗਰੀਬ ਦਾ ਬੱਚਾ ਪੜ੍ਹ ਕੇ ਜੱਜ ਬਣ ਜੇ, ਜਦੋਂ ਗਰੀਬ ਦਾ ਬੱਚਾ ਪੜ੍ਹ ਕੇ ਵਕੀਲ ਬਣ ਜੇ, ਉਹ ਘਰ ਦੀ ਗਰੀਬੀ ਚੱਕ ਦਊਗਾ, ਘਰ ਦੀ ਗਰੀਬੀ। ਆ ਬੱਚੇ ਬੈਠੇ ਨੇ, ਤੁਸੀਂ ਵੋਟ ਜਿਹੜੀ ਹੈ ਨਾ, ਤੁਸੀਂ ਵੋਟ ਮੈਨੂੰ ਨਹੀਂ ਪਾਈ, ਤੁਸੀਂ ਵੋਟ ਰਿੰਕੂ ਨੂੰ ਨਹੀਂ ਪਾਈ, ਤੁਸੀਂ ਵੋਟ ਅਰਵਿੰਦ ਕੇਜਰੀਵਾਲ ਜੀ ਨੂੰ ਨਹੀਂ ਪਾਈ, ਤੁਸੀਂ ਵੋਟ ਇਹਨਾਂ ਨੂੰ ਪਾਈ ਹੈ, ਇਹਨਾਂ ਦੇ ਫਿਊਚਰ ਦੀ, ਇਹਨਾਂ ਦੇ ਭਵਿੱਖ ਵਾਸਤੇ। ਕਿਉਂਕਿ ਅਰਵਿੰਦ ਕੇਜਰੀਵਾਲ ਜੀ ਇਹਨਾਂ ਬਾਰੇ ਸੋਚਦੇ ਨੇ। ਦਿੱਲੀ ਦੇ ਸਕੂਲ ਇਹ ਕਮਾਲ ਬਣਾਤੇ, ਗਰੀਬਾਂ ਦੇ ਬੱਚੇ ਪੜ੍ਹ ਕੇ, ਰਿਕਸ਼ੇ ਵਾਲਾ ਚਲਾਉਣ ਵਾਲਾ ਬੱਚਾ ਡਾਕਟਰ ਬਣ ਰਿਹਾ, ਤਿੰਨ ਲੱਖ ਰੁਪਇਆ ਮਹੀਨੇ ਦੀ ਤਨਖਾਹ ਹੋ ਗਈ। ਉਹਦਾ ਬਾਪੂ ਕਹਿੰਦਾ ਮੈਂ ਤਿੰਨ ਲੱਖ ਦੇ ਕੌਡੀਆਂ ਨਹੀਂ ਗਿਣੀਆਂ ਸੀ, ਕਦੇ ਠੀਕਰੀਆਂ ਨਹੀਂ ਗਿਣੀਆਂ ਸੀ। ਇਹ ਇਹ ਸਾਡੇ ਜਿਹੜੇ ਏਜੰਡੇ ਨੇ। ਤੁਸੀਂ ਵੋਟਾਂ ਪਾਈਆਂ, ਬਹੁਤ ਧੰਨਵਾਦ। ਜਿਹਨੇ ਨਹੀਂ ਪਾਈਆਂ ਉਹਨਾਂ ਦਾ ਵੀ ਧੰਨਵਾਦ, ਕੋਈ ਗੱਲ ਨਹੀਂ, ਹਰੇਕ ਨੂੰ ਹੱਕ ਹੈ। ਪਰ ਐਮਪੀ ਅਸੀਂ, ਸਾਡਾ ਫਰਜ਼ ਬਣਦਾ ਹੈ ਤੁਹਾਡੇ ਜੀਵਨ ਪੱਧਰ ਨੂੰ ਉੱਚਾ ਚੱਕਣਾ। ਹੁਣ ਇੱਕ ਹਜ਼ਾਰ ਰੁਪਏ ਵਾਲੀ ਜਿਹੜਾ ਵਾਅਦਾ ਕੀਤਾ ਸੀ ਨਾ, ਲੈ ਹੁਣ ਤੁਸੀਂ ਦੇਖ ਲਿਓ, ਮੇਰਾ ਹੁਣ ਅਗਲਾ ਨਿਸ਼ਾਨਾ ਉਹੀ ਹੈ।
Aam Aadmi Party ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਹੁਣ ਤੁਸੀਂ ਇਹ ਦੇਖ ਲਿਓ, ਵਿਰੋਧੀ ਪਾਰਟੀਆਂ ਵਾਲੇ ਜਿਹੜੇ ਕਹਿੰਦੇ ਸੀ ਐਂ ਬਿਜਲੀ ਕਿਵੇਂ ਫ੍ਰੀ ਹੋ ਜੂਗੀ, ਕਰਤੀ। ਕਹਿਣਗੇ ਐਂ ਨਹੀਂ, ਦੋ ਕੁ ਮਹੀਨੇ ਕਰਨਗੇ, ਛੇ ਮਹੀਨੇ ਹੋ ਗਏ ਬਿਜਲੀ ਫ੍ਰੀ ਹੋਈ ਨੂੰ, ਸਾਲ ਹੋਣ ਵਾਲੀ ਹੈ। ਬਿਜਲੀ ਬੋਰਡ ਕਰਜ਼ੇ 'ਚ ਹੋ ਜੂ, ਨਹੀਂ ਕੀਤਾ, ਬਿਜਲੀ ਬੋਰਡ ਦਾ ਵੀ ਪੈਸਾ ਦਿੱਤਾ। ਨੌਕਰੀਆਂ ਐਂ ਕਿਵੇਂ ਸੜਕਾਂ ਬਣ ਜਾਣਗੀਆਂ? ਬਣਨ ਲੱਗ ਗਈਆਂ। ਅੱਜ ਚੱਲੇ ਹਾਂ ਸੜਕਾਂ ਦਾ ਉਦਘਾਟਨ ਕਰਨ, ਬਣਨ ਲੱਗ ਗਈਆਂ। ਐਵੇਂ ਜਿਵੇਂ ਇਹ ਕਹਿਣਗੇ ਐਂ ਕਿਵੇਂ, ਹੁਣ ਕਹਿੰਦੇ ਨਾ ਐਂ ਕਿਵੇਂ ਹਜ਼ਾਰ ਰੁਪਏ ਦੇ ਦੋਗੇ। ਸਾਡੇ ਕੋਲ ਸਾਰੀਆਂ ਜੁਗਤਾਂ ਬਣਾਈਆਂ ਪਈਆਂ ਨੇ, ਤਵੀਤ ਬਣੇ ਪਏ ਨੇ, ਬਸ ਡੌਲੇ ਫੜਾ ਦੋ, ਬੰਨਣੇ ਹੀ ਨੇ ਬਸ।
ਮਾਨ ਸਾਹਿਬ ਹਜ਼ਾਰ ਰੁਪਈਆ ਦੇ ਕੇ ਭਾਂਦੋ ਮੂੰਹ ਇਹ ਵੀ ਜਰਾ।
ਇਹਦਾ ਦੇਖਦੇ ਜਾਓ ਜੀ ਹੁੰਦਾ ਕੀ ਹੈ। ਅਸੀਂ ਸਾਡੇ ਧੀਆਂ ਪੁੱਤਾਂ ਨੂੰ ਕਮਾਊ ਪੁੱਤ ਬਣਾਵਾਂਗੇ। ਘਰਾਂ ਦੇ ਵਿੱਚ ਬਜ਼ੁਰਗਾਂ ਦਾ ਇਲਾਜ ਫ੍ਰੀ, ਜਿਹੜੀ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ ਜਾਂ ਕੋਈ ਰਾਸ਼ਨ ਕਾਰਡ ਜੇ ਉਹ ਕਿਤੇ ਨਹੀਂ, ਸਰਕਾਰ ਤੁਹਾਡੇ ਘਰ ਦਾ ਕੁੰਡਾ ਖੜਕਾ ਕੇ ਤੁਹਾਨੂੰ ਉਹ ਸਹੂਲਤਾਂ ਦੇਊਗੀ। ਦੇਖੋ, ਅਸੀਂ ਜਦੋਂ ਵੋਟਾਂ ਮੰਗਣ ਆਉਂਦੇ ਆ, ਆ ਹੁਣ ਵੀਹ ਦਿਨ ਪਹਿਲਾਂ ਮੈਂ ਵੋਟਾਂ ਮੰਗਣ ਆਇਆ ਸੀ, ਉਹ ਤਾਂ ਤੁਹਾਡੇ ਘਰਾਂ ਚ ਆਉਂਦੇ ਆ। ਅਸੀਂ ਜਦੋਂ ਵੋਟਾਂ ਮੰਗਣ ਆਉਂਦੇ ਆ, ਉਹ ਤਾਂ ਤੁਹਾਡੇ ਘਰਾਂ ਚ ਆਉਂਦੇ ਆ, ਤੁਹਾਡੇ ਸ਼ਹਿਰਾਂ ਚ ਆਉਂਦੇ ਆ, ਡੋਰ ਟੂ ਡੋਰ ਆਉਂਦੇ ਆ। ਤੇ ਜਦੋਂ ਜਿੱਤ ਜਾਂਦੇ ਆ, ਉਦੋਂ ਕਹਿੰਦੇ ਚੰਡੀਗੜ੍ਹ ਆ ਜਾਓ।
ਕਿਉਂ ਚੰਡੀਗੜ੍ਹ ਕਿਉਂ ਬਈ? ਅਸੀਂ ਇਹ ਕੀਤਾ ਹੈ, ਤੁਸੀਂ ਚੰਡੀਗੜ੍ਹ ਨਹੀਂ ਜਾਓਗੇ, ਚੰਡੀਗੜ੍ਹ ਪੰਜਾਬ ਦੇ ਲੋਕਾਂ ਕੋਲੇ ਆਊਗਾ ਸਾਰਾ। ਸਰਕਾਰ jalahnder ਬੈਠੀ ਹੈ ਹੁਣ ਇਸ ਵਕਤ, ਉਹ ਉੱਥੇ ਮੇਰੇ ਮੰਤਰੀ ਸਾਰੇ ਅਫਸਰਾਂ ਲੈ ਕੇ ਲੋਕਾਂ ਦੀਆਂ ਸਮੱਸਿਆਵਾਂ ਸੁਣ ਰਹੇ ਨੇ। ਐਦਾਂ ਹੀ ਕਰਿਆ ਕਰਾਂਗੇ। ਸਰਕਾਰ ਬਹੁਤ ਸਾਰੇ ਬਜ਼ੁਰਗ, ਬਹੁਤ ਸਾਰੇ ਲੋਕ ਇਹੋ ਜਿਹੇ ਨੇ ਪਿੰਡਾਂ 'ਚ ਜਿਨ੍ਹਾਂ ਨੂੰ ਸ਼ਹਿਰ ਜਾਣ ਵਾਸਤੇ ਵੀ ਬਹੁਤ ਜ਼ਿਆਦਾ ਕੋਈ ਵਾਹਨ ਨਹੀਂ ਮਿਲਦਾ ਜਾਂ ਕੋਈ ਬੰਦੇ ਦਾ ਸਾਨ ਕਰਾਉਣਾ ਪੈਂਦਾ, ਸ਼ਹਿਰ ਹੀ ਨਹੀਂ ਜਾ ਸਕਦੇ ਉਹ। ਜੇ ਉਹਦੇ ਉਸ ਬਜ਼ੁਰਗ ਦੇ ਆਲੇ ਦੁਆਲੇ ਕਿਤੇ ਪਿੱਪਲ ਥੱਲੇ ਕੋਈ ਏਡੀਸੀ ਆ ਕੇ ਬਹਿ ਜੇ, ਐਸਡੀਐਮ ਆ ਕੇ ਬਹਿ ਜੇ ਤੇ ਕੰਮ ਕਰਦੇ, ਉਹ ਕਹੋ ਤੁਰ ਕੇ ਜਾ ਕੇ ਕੰਮ ਕਰਾ, ਕਿਉਂਕਿ ਇਹਦਾ ਸਾਨ ਕਰਾ ਦੇ ਬਈ ਉਹ ਫਿਰ ਵੋਟ ਤਾਂ ਉਹਦੀ ਵੀ ਉਨੀ ਕੀਮਤੀ ਹੈ ਜਿੰਨੀ ਉਹਨਾਂ ਦੀ ਕੀਮਤੀ ਹੈ। ਸੋ ਇਸ ਕਰਕੇ ਅਸੀਂ ਇਹ ਏਜੰਡੇ ਤੇ ਲੱਗੇ ਹੋਏ ਹਾਂ। ਮੇਰੇ ਤੇ ਯਕੀਨ ਰੱਖਿਓ, ਮੈਂ ਤੁਹਾਡਾ ਪੁੱਤ ਹਾਂ, ਤੁਸੀਂ ਮੈਨੂੰ ਪੰਜਾਬ ਦੇ ਪੁੱਤ ਦਾ ਖਿਤਾਬ ਦੇਤਾ, ਮੇਰੀ ਜ਼ਿੰਮੇਵਾਰੀ ਵੱਧ ਗਈ। ਪੈਸੇ ਪੂਸੇ ਕਮਾਉਣ ਵਾਲਾ ਕੰਮ ਤਾਂ ਮੈਂ ਨਿਬੇੜੀ ਬੈਠਾ ਸੀ, ਮੈਂ ਤਾਂ ਬਹੁਤ ਮਸ਼ਹੂਰ ਕਲਾਕਾਰ ਸੀ, ਮੈਂ ਚਾਹੁੰਦਾ ਤਾਂ ਮੈਂ ਵੀ ਉੱਧਰ ਹੀ ਚਲਾ ਜਾਂਦਾ। ਫਿਰ ਮੇਰੀ ਦਿਲ ਚੋਂ ਆਤਮਾ ਚੋਂ ਆਵਾਜ਼ ਆਈ, ਭਗਵੰਤ ਮਾਨਾ, ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਨੇ ਜਦੋਂ ਲੋਕਾਂ ਦੇ ਘਰਾਂ 'ਚ ਚੁੱਲ੍ਹਿਆਂ 'ਚ ਅੱਗ ਬਲਦੀ ਹੋਵੇ। ਤੋ ਤੁਹਾਡੀ ਚੁੱਲ੍ਹਿਆਂ ਦੀ ਅੱਗ ਮੈਂ ਠੰਡੀ ਨਹੀਂ ਪੈਣ ਦਿੰਦਾ, ਇਸ ਗੱਲ ਦੀ ਗਾਰੰਟੀ ਹੈ। ਨੌਕਰੀਆਂ ਮਿਲਣਗੀਆਂ, ਸਕੂਲ ਬਣਨਗੇ, ਜਿੰਨਾ ਸਰਕਾਰ ਤੁਹਾਡੇ ਜੀਵਨ ਪੱਧਰ ਨੂੰ ਉੱਚਾ ਚੱਕਣ ਲਈ ਕਰ ਸਕਦੀ ਹੈ ਕਰੂਗੀ। ਖਜ਼ਾਨੇ ਦਾ ਮੂੰਹ ਆਹ ਲੁਟੇਰਿਆਂ ਤੋਂ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਹੁਣ ਤੱਕ, ਉਹਨਾਂ ਦੀਆਂ ਪ੍ਰਾਪਰਟੀਆਂ ਅਟੈਚ ਕਰਕੇ ਉਹਨਾਂ ਦੇ ਮੈਰਿਜ ਪੈਲਸ, ਉਹਨਾਂ ਦੇ ਵੱਡੇ ਵੱਡੇ ਪਤਾ ਕੀ ਕੀ ਬਣਾਏ ਹੋਏ ਨੇ, ਉਹਨਾਂ ਨੂੰ ਵੇਚ ਕੇ ਪੈਸਾ ਖਜ਼ਾਨੇ 'ਚ, ਖਜ਼ਾਨੇ ਤੋਂ ਸਿੱਧਾ ਤੁਹਾਡੇ ਕੋਲੇ। ਆਹ ਰੂਟ ਬਣਾਵਾਂਗੇ। ਖਜ਼ਾਨੇ ਦਾ ਰੂਟ ਬਦਲਣ ਵਾਲਾ ਹੈ। ਪਹਿਲਾਂ ਤੁਹਾਡੀਆਂ ਜੇਬਾਂ ਚੋਂ ਸਿੱਧਾ ਉਹਨਾਂ ਦੀਆਂ ਜੇਬਾਂ 'ਚ ਹੁੰਦਾ ਸੀ, ਖਜ਼ਾਨਾ ਵਿੱਚ ਹੁੰਦੇ ਹੀ ਨਹੀਂ ਸੀ, ਇਸੇ ਕਰਕੇ ਖਜ਼ਾਨਾ ਖਾਲੀ। ਮੈਂ ਕਦੇ ਕਿਹਾ, ਚੌਦਾਂ ਮਹੀਨੇ ਹੋ ਗਏ ਅੱਜ ਸਰਕਾਰ ਬਣੀ, ਮੈਂ ਕਦੇ ਕਿਹਾ ਇੱਕ ਦਿਨ ਵੀ ਖਜ਼ਾਨਾ ਖਾਲੀ ਹੈ? ਇਹ ਨੀਤਾਂ ਨੂੰ ਬਰਕਤਾਂ ਨੀਤਾਂ ਨੂੰ ਪੈਂਦੀਆਂ ਨੇ। ਤਾਂ ਬੰਦਾ ਪਹਿਲੀ ਖਾਲੀ ਖਾਲੀ ਕਹੀ ਫਿਰ ਪਰਮਾਤਮਾ
ਉੱਪਰ ਚੱਕ ਕੇ ਲਾ ਦਿਓ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।